ਜੋ ਆਪਣੀ ਕਮੇਟੀ ਗਈ ਸੀ, ਉਹ ਪ੍ਰਸ਼ਾਸਨ ਨਾਲ ਜੋ ਉਹਨਾਂ ਨੇ ਭਰੋਸਾ ਦਵਾਇਆ, ਉਹ ਗੱਲਬਾਤ ਟੁੱਟ ਚੁੱਕੀ ਆ। ਪ੍ਰਸ਼ਾਸਨ ਵੀ ਇੱਥੇ ਆ, ਵਿੱਚ ਜੋ ਪ੍ਰਸ਼ਾਸਨ ਦੇ ਨੁਮਾਇੰਦੇ ਹੁੰਦੇ ਨੇ, ਉਹਨਾਂ ਨੇ ਅੱਗੇ ਗੱਲ ਪਹੁੰਚਾਉਣੀ ਆ। ਅਸੀਂ ਉਹਨਾਂ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਜੋ ਕਮੇਟੀ ਨੇ ਫੈਸਲਾ ਕੀਤਾ ਕਿ ਜੇਕਰ ਚਾਰ ਵਜੇ ਤੱਕ ਸਾਰੇ ਦੋਸ਼ੀ ਗ੍ਰਿਫਤਾਰ ਕੀਤੇ ਜਾਂਦੇ ਆ, ਠੀਕ ਆ, ਨਹੀਂ ਹਰ ਪਾਸੇ ਵਾਲਾ ਰੋਡ ਜਾਮ ਕਰਕੇ ਅਣਮਿੱਥੇ ਸਮੇਂ ਲਈ ਇੱਥੇ ਬੈਠਾ ਜਾਊਗਾ। ਸਾਰੇ ਸਹਿਮਤ ਹੋ? ਸੋ ਇਹ ਤੁਹਾਡੀ ਸਾਰਿਆਂ ਦੀ ਸਹਿਮਤੀ ਆ, ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਰਾਤ ਵੀ ਰਹਿਣਾ, ਸਾਰਾ ਕੁਝ ਹੀ ਕਰਨਾ ਪੈਣਾ, ਪਰ ਉਹਦੇ ਲਈ ਮਜ਼ਬੂਤ ਹੋਵੋ। ਤੁਹਾਨੂੰ ਕਿਹਾ ਸੀ ਕਿ ਫੈਸਲਾ ਕੋਈ ਤੁਹਾਡੇ ਅਨੁਸਾਰ ਹੀ ਹੋਊਗਾ, ਪਰ ਕਿਸੇ ਢੰਗ ਨਾਲ ਹੋਣਾ ਸੀ, ਪਰ ਸਾਡੇ ਭਰਾ ਤੇਜ਼ੀ ਕਰਦੇ ਸੀ। ਹੁਣ ਵੀ ਫੈਸਲਾ ਉਹੀ ਹੋਇਆ, ਹੋਇਆ ਤਾਂ ਤੁਹਾਡਾ ਹੀ ਆ ਫੈਸਲਾ ਜੋ ਤੁਹਾਡੀ ਕਮੇਟੀ ਨੇ ਗੱਲ ਰੱਖੀ ਆ। ਹੁਣ ਮੈਂ ਬੇਨਤੀ ਕਰਦਾ ਕਿ ਸਰਪੰਚ ਸਾਹਿਬ ਜਸਵੀਰ ਸਿੰਘ ਜੀ ਲੱਖਾ ਉਹ ਸੰਬੋਧਨ ਕਰਨਗੇ। ਇੱਕ ਬੇਨਤੀ ਆਈ ਸੀ, ਜੋ ਆਪਣੀ ਇਹ ਲੜਕੀ ਦਾ ਕਤਲ ਹੋਇਆ, ਉਹਦੇ ਚਾਚਾ ਜੀ ਦਲੇਰ ਸਿੰਘ ਜੀ ਵੱਲੋਂ, ਉਹ ਕਹਿੰਦੇ ਵੀ ਸਾਡਾ ਗਮਗੀਨ ਮਾਹੌਲ ਨੂੰ ਕੋਈ ਵੀ ਸ਼ਰਾਰਤੀ ਅਨਸਰ ਵਿਗਾੜੇ ਨਾ, ਜੋ ਫੈਸਲਾ ਲਊਗਾ ਸਾਡਾ ਪਰਿਵਾਰ ਲਊਗਾ, ਕੋਈ ਵੀ ਆਪ ਮੁਹਾਰਾ ਫੈਸਲਾ ਨਾ ਲਵੇ ਵੀ ਅਸੀਂ ਆਹ ਕਰਨਾ ਸੀ ਉਹ ਕਰਨਾ, ਵੀ ਬਸ ਸਾਡਾ ਸਾਥ ਦੇ ਦਿਓ। ਉਹ ਸਪੈਸ਼ਲ ਇੱਥੇ ਬੇਨਤੀ ਕਰਕੇ ਗਏ ਨੇ ਕਿ ਧੰਨਵਾਦ ਆ, ਅਸੀਂ ਸਾਰਾ ਸਾਡਾ ਸਾਥ ਦੇ ਰਹੇ ਨੇ, ਪਰ ਕੋਈ ਵੀ ਆਪ ਮੁਹਾਰਾ ਕੋਈ ਫੈਸਲਾ ਨਾ ਲਵੇ। ਜੋ ਫੈਸਲਾ ਲਊਗਾ ਸਾਡਾ ਪਰਿਵਾਰ ਕਮੇਟੀ ਨਾਲ ਰਾਏ ਵਿਚਾਰ ਕਰਕੇ ਲਊਗਾ, ਕਿਸੇ ਦਾ ਇਕੱਲੇ ਦਾ ਕੋਈ ਫੈਸਲਾ ਨਹੀਂ ਹੋਊਗਾ। ਇੰਨੀਆਂ ਬੇਨਤੀਆਂ ਦੇ ਨਾਲ ਮੈਂ ਬੇਨਤੀ ਕਰਦਾ, ਪਹਿਲਾਂ ਬਲਵੀਰ ਸਿੰਘ ਜੀ ਸਾਬਕਾ ਪੰਚ ਬੁਰਜ ਕਲਾਰਾ ਉਹ ਸੰਬੋਧਨ ਕਰਨਗੇ। ਬਲਵੀਰ ਸਿੰਘ ਜੀ ਸਾਬਕਾ ਪੰਚ ਬੁਰਜ ਕਲਾਰਾ।